Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਮੇਰੇ ਪਿੰਡ ਦੀ ਹੋਈ ਆ ਇੱਕ, ਆਪਾਂ ਜਿਵੇਂ ਪਸ਼ੂਆਂ ਦੇ ਨਾਲ ਨਾਲ ਕਿਸਾਨਾਂ ਦੇ ਵੀਰਾਂ ਲਈ ਵੀ ਜੋ ਫਸਲ ਕੋਈ ਜਾਂ ਕੋਈ ਫਸਲ ਕਰਦਾ, ਕੋਈ ਹੋਰ ਬਦਲਾਅ ਕਰਦਾ ਫਸਲ 'ਚ, ਉਹਦੇ ਲਈ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ। ਅਤੇ ਸਾਡੇ ਪਿੰਡ ਦੇ ਅੰਕਲ ਨੇ ਇੱਕ ਬਦਲਾਅ ਕਰਕੇ ਦੇਖਿਆ ਅਤੇ ਇਸ ਵਾਰ ਉਹਨਾਂ ਨੇ ਕਮਾਦ ਲਾਇਆ ਸੀ। ਕਮਾਦ ਲਾ ਕੇ ਅਤੇ ਕਮਾਦ ਤੋਂ ਬਾਅਦ ਉਹਨੂੰ ਗੁੜ ਆਪਣਾ ਬਣਾਇਆ ਖੁਦ। ਅਤੇ ਗੱਲਬਾਤ ਕਰਾਂਗੇ ਕੋਈ ਫਾਇਦਾ ਹੈਗਾ ਗਾ ਬਦਲਵੀਂ ਖੇਤੀ 'ਚ ਕਿ ਨਹੀਂ, ਜਾਂ ਗੁੜ ਵਧੀਆ ਕਿਵੇਂ ਆ, ਕਿੱਦਾਂ ਦੀ ਕੁਆਲਿਟੀ ਆ ਅਤੇ ਕੀ ਰੇਟ ਵਗੈਰਾ ਦਿੰਦੇ ਨੇ। ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੱਛਾ, ਤਾਂ ਕਿੰਨੇ ਸਾਲ ਹੋ ਗਏ ਤੁਹਾਨੂੰ ਕਹਿੰਦੇ ਪਹਿਲੇ ਸਾਲ ਲਾਇਆ ਕਿ ਗੁੜ ਅ, ਕਮਾਦ?
ਨਹੀਂ, ਮੈਂ ਇਹ ਪਹਿਲੇ ਸਾਲ ਲਾਇਆ ਕੀ।
ਇਹ ਕੀ ਪਹਿਲੇ ਸਾਲ ਲਾਇਆ?
ਪਹਿਲੇ ਸਾਲ।
ਤੇ ਕੋਈ ਰੇਹ ਰੇਹ ਰੂ ਵਗੈਰਾ ਇਹਦੇ ਪਾਇਆ ਕਮਾਦ ਤੇ?
ਨਹੀਂ, ਰੇਹ ਨਹੀਂ, ਵਿੱਚ ਗੰਢੇ ਲਾਏ ਸੀ, ਗੰਢਿਆਂ ਤੇ ਤਾਂ ਮਾੜਾ ਮੋਟਾ ਪਾਇਆ ਸੀ, ਜਾਣੀ ਉੱਤੇ ਨਾ ਕੋਈ ਸਪਰੇਅ ਕਰੀ ਆ, ਨਾ ਕੁਛ ਨਹੀਂ ਕਰਿਆ।
ਕੁਛ ਨਹੀਂ ਕੀਤਾ ਤੇ ਕੋਈ ਰੇਹ ਵਗੈਰਾ ਕੁਛ ਨਹੀਂ ਪਾਇਆ। ਪਹਿਲਾਂ ਗੱਠੇ ਗੰਢੇ ਵਗੈਰਾ ਪਿਆਜ਼ ਵਗੈਰਾ ਲਾਇਆ ਸੀਗਾ ਤੇ ਉਹਨਾਂ ਤੇ ਕੀਤਾ ਵੈਸੇ ਸੀ, ਜਾਣੀ ਇਹਦੇ ਤੇ ਕੁਛ ਨਹੀਂ ਕੀਤਾ।
ਨਾ, ਇੱਥੇ ਕੁਛ ਨਹੀਂ ਕਰਿਆ। ਬਾਕੀ ਇਹ ਡਾਕਟਰ ਅਵਤਾਰ ਸਿੰਘ ਆ ਫਗਵਾੜੇ ਤੋਂ, ਉਹਨਾਂ ਦੀ ਫਗਵਾੜਾ ਤਕਨੀਕ ਨਾਲ ਮੇਰਾ ਇਹ ਕਮਾਦ ਲਾਇਆ ਵਾ ਅੱਠ ਅੱਠ ਫੁੱਟ ਤੇ।
ਕਮਾਦ ਅੱਠ ਫੁੱਟ ਤੇ। ਤੇ ਕਿੰਨਾ ਕਮਾਦ, ਕਿੰਨਾ ਜਗ੍ਹਾ ਸੀ ਆਪਣੇ ਕੋਲ ਕਿੱਲਾ?
ਇਹ ਸੀਗਾ ਮੇਰੇ ਕੋਲੇ ਅੱਧਾ ਕਿੱਲੇ ਤੋਂ ਉੱਤੇ ਹੀ ਤੇ ਸੀਗਾ
ਅੱਧਾ ਕਿੱਲੇ ਦੇ ਉੱਤੇ ਸੀਗਾ। ਤੇ ਹੁਣ ਤੁਸੀਂ ਗੁੜ ਆਪਦਾ ਹੀ ਤਿਆਰ ਕੀਤਾ ਸਾਰਾ?
ਗੁੜ। ਹਾਂ, ਸਾਰਾ ਅਸੀਂ ਆਪਦਾ ਘਲਾੜਾ ਤੇ ਕੋਲੇ ਬਹਿ ਕੇ ਰਸ਼ੀਨ ਤੋਂ ਤਿਆਰ ਕਰਿਆ ਅਹਿਮਦਗੜ੍ਹ ਕੋਲੇ।
ਠੀਕ ਹੈ ਜੀ, ਰਸੀਨ ਤੋਂ। ਤੇ ਦੋ ਕੋਈ ਜਾਣੀ ਇਹ ਆ ਵੀ ਤਸੱਲੀ ਆ ਪੂਰੀ ਵੀ ਕੋਈ ਮਿਲਾਵਟ ਨਹੀਂ, ਕੁਛ ਨਹੀਂ, ਕੁਛ ਨਹੀਂ।
ਹਾਂ ਹਾਂ, ਐ ਤਸੱਲੀ ਆ, ਕੋਈ ਕੋਈ ਫਟਦੀ ਨਹੀਂ ਚਾਹ, ਕੁਛ ਨਹੀਂ ਹੁੰਦਾ। ਜਿਹੜੇ ਪਿੰਡ ਕੇਰਾਂ ਕੇਰਾਂ ਲੈ ਗਏ, ਉਹ ਦੁਬਾਰੇ ਦੁਬਾਰੇ ਲੈ ਜਾਂਦੇ।
ਦੁਬਾਰੇ ਦੁਬਾਰੇ ਆਉਣਗੇ। ਇੱਕ ਹੋਰ ਆਉਂਦਾ ਗਾ, ਜਿਵੇਂ ਹੁਣ ਘਲਾੜੇ ਲੱਗੇ ਵੀ ਬਹੁਤ ਥਾਈਂ ਆ, ਮੈਂ ਵੀ ਇੱਕ ਵਾਰੀ ਖਰੀਦਿਆ ਸੀ, ਉਹ ਦੋ ਤਿੰਨ ਦਿਨਾਂ ਬਾਅਦ ਬਲੈਕ ਜਿਹਾ ਕਾਲਾ ਜਿਹਾ ਪੈ ਜਾਂਦਾ ਗਾ
ਨਹੀਂ, ਇਹਨੂੰ ਹੁਣ ਮਹੀਨੇ ਦੇ ਕਰੀਬ ਹੋਣ ਵਾਲਾ ਗੁੜ ਬੜਿਆ।
ਮਹੀਨੇ ਦੇ ਤਕਰੀਬਨ।
ਹਾਂ, ਤੇ ਜਾਣੀ ਆਹ ਦੇ ਲਓ ਵੀ ਹਾਲੇ ਹਾਲੇ ਤਾਈਂ ਕੋਈ, ਹਾਂ, ਵੀ ਹਾਲੇ ਤੇ ਰੰਗ ਨਹੀਂ ਹਾਲੇ ਰੰਗ ਨਹੀਂ ਬਦਲਿਆ।
ਆਹ ਦਿਖਾ ਦੇਖੋ ਜੀ, ਆਹ ਦਿਖਾ ਦੇ ਵੀਰੇ, ਤਕਰੀਬਨ ਮਹੀਨਾ ਹੋ ਗਿਆ ਇਹਨੂੰ ਹਨਾ ਗੁੜ ਬਣੇ ਨੂੰ, ਇਹ ਤਕਰੀਬਨ ਉਵੇਂ ਹੀ ਪਿਆ ਗਾ, ਬਿਨਾਂ ਮਿਲਾਵਟ ਤੋਂ, ਕੋਈ ਖੰਡ ਵਗੈਰਾ ਕੁਛ ਨਹੀਂ ਵਿੱਚ ਪਾਈ ਵੀ ਜਿਵੇਂ ਅੱਜ ਕੱਲ੍ਹ।
ਹਾਂ, ਕੁਛ ਨਹੀਂ। ਨਹੀਂ, ਮੈਂ ਇਕੱਲਾ ਉਹ ਭਿੰਡੀ ਦਾ ਪਾਣੀ ਜਿਹੜਾ ਪਾਉਂਦੇ ਆ, ਬਸ ਉਹੀ ਇਕੱਲਾ ਮੈਂ ਹੀ ਪਾਇਆ।
ਹਾਂਜੀ, ਕੱਲਾ ਅੰਕਲ ਕਹਿੰਦੇ ਭਿੰਡੀ ਦਾ ਪਾਣੀ ਪਾਇਆ ਹੋਇਆ, ਕੋਈ ਮਿਲਾਵਟ ਨਹੀਂ। ਜਿਵੇਂ ਅੱਜ ਕੱਲ੍ਹ ਆਪਾਂ ਊਂ ਖਰੀਦਦੇ ਹਾਂ ਗੁੜ, ਉਹਦੇ ਵਿੱਚ ਖੰਡ ਵਗੈਰਾ ਪਾ ਦਿੰਦੇ ਆ ਤੇ ਕਿੰਨੇ ਕੈਮੀਕਲ ਹੁੰਦੇ ਆ ਵੀ ਉਹਦੇ ਆਪਾਂ ਨੂੰ ਭਰੋਸਾ ਵੀ ਨਹੀਂ। ਤੇ ਇਹਦੇ ਬਗੈਰ ਚਾਹ ਵੀ ਇਹਦੇ ਨਾਲ ਗੁੜ ਨਾਲ ਫਟਦੀ ਨਹੀਂ। ਜੇ ਕਿਸੇ ਵੀਰ ਨੇ ਵੀਰ ਨੇ ਲੈਣਾ ਤਾਂ ਚਾਹ ਵੀ ਆਪਦੀ ਖੁਦ ਘਰੇ ਜਾ ਕੇ ਇੱਥੇ ਬਹਿ ਕੇ ਬਣਾ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂਜੀ,
ਤੇ ਪਹਿਲੀ ਵਾਰ ਅੰਕਲ ਨੇ ਬਣਾਇਆ ਗਾ। ਤੇ ਤਕਰੀਬਨ ਹੁਣ ਕਿੰਨੇ ਕੁਆਂਟਲ ਪਿਆ ਆਪਣੇ ਕੋਲੇ ਬੈਗ ਗਿਆ ਉਹ?
ਗੁੜ ਪਿਆ ਹਲੇ ਚਾਰ ਕੁ ਕੁਇੰਟਲ ਦੇ ਨੇੜੇ,
ਤਕਰੀਬਨ ਚਾਰ ਕੁਆਂਟਲ ਹਜੇ ਪਿਆ ਗਾ, ਕੁਐਸਟੀ ਚਾਰ ਕੁਆਂਟਲ ਪਈ ਆ। ਤੇ ਜੇ ਕਿਸੇ ਮੇਰੇ ਵੀਰ ਨੇ ਲੈਣਾ ਗਾ, ਕੀ ਰੇਟ ਵਗੈਰਾ ਕੀ ਆ?
ਸੌ ਰੁਪਈਏ ਕਿੱਲੋ ਦੇ ਨੇ।
ਸੌ ਰੁਪਏ ਕਿੱਲੋ ਦਿੰਦੇ ਆ। ਜੇ ਕੋਈ
ਜੇ ਕਿਸੇ ਨੇ ਕੁਇੰਟਲ ਲੈਣਾ ਪੰਜਾਹ ਕਿੱਲੋ, ਫੇਰ ਆਪਾਂ ਉਹਨੂੰ ਦਸ ਰੁਪਈਏ ਘੱਟ ਕਰ ਦਿਆਂਗੇ, ਨੱਬੇ ਕਰ ਦਿਆਂਗੇ।
ਫਿਰ ਨੱਬੇ ਹੋ ਜਾਣਗੇ। ਦੋਸਤੋ ਮੇਰੀ ਤਾਂ ਇਹ ਵਿਚਾਰ ਆ ਵੀ ਦੇਖੋ, ਇੱਕ ਤਾਂ ਬਦਲਵੀਂ ਖੇਤੀ ਦਾ ਫਾਇਦਾ ਹੋਇਆ ਕੁਛ
ਹਾਂ ਹਾਂ, ਬਹੁਤ ਵਧੀਆ ਚੀਜ਼ ਆ। ਗਾਂਹ ਨੂੰ ਹੋਰ ਵਧਾਇਆ ਮੈਂ, ਕੱਲ੍ਹ ਨੂੰ ਮੈਂ ਹੋ ਸਕਦਾ ਮੈਂ ਆਪਦਾ ਘਲਾਣਾ ਵੀ ਲਾ ਰਿਹਾ ਗਾ।
ਗਾਂ ਨੂੰ ਘਲਾੜਾ ਆਪਣੇ ਲਾ, ਹਾਂ, ਕਿਉਂਕਿ ਉਹ ਫਿਰ ਕੋਲੇ ਉਹਦੀ ਲੇਬਰ ਘੱਟ ਪੈ ਜਾਂਦੀ ਹੈ ਹਨਾ, ਖਰਚਾ ਘੱਟ ਪੈ ਜਾਂਦਾ,
ਹਾਂ, ਲਾ ਰਿਹਾ। ਹਾਂ ਹਾਂ ਹਾਂ, ਓਕਣ ਓਕਣਾ ਵੀਡੀਓ ਪਾਉਣ ਦੀ ਵੀ ਬਾਹਲੀ ਲੋੜ ਨਹੀਂ ਪੈਂਦੀ ਫਿਰ, ਕਿਉਂ ਫਿਰ ਗਾਹਕ ਬਦਲਣੇ ਆਈ ਜਾਂਦੇ ਆ, ਜਾਈ ਜਾਂਦੇ ਆਈ ਜਾਂਦੇ ਆ।
ਫੇਰ ਪੈਂਦੀ ਨਹੀਂ। ਬਿਲਕੁਲ ਸਹੀ। ਹਾਂ, ਉਹ ਤੇ ਕਿਉਂਕਿ ਰੋਡ ਤੇ ਆ, ਗਾਹਕ ਤੇਰਾ ਜਾਂਦਾ ਗਾ। ਦੇਖੋ ਦੋਸਤੋ, ਮੇਰਾ ਕਹਿਣਾ ਤਾਂ ਇਹ ਆ ਵੀ ਅੱਜ ਕੱਲ੍ਹ ਜਿਵੇਂ ਜੇ ਆਪਾਂ ਜ਼ਹਿਰਾਂ ਹੀ ਖਾਂਦੇ ਹਾਂ, ਤਕਰੀਬਨ ਹਰੇਕ ਚੀਜ਼ 'ਚ ਜ਼ਹਿਰ ਹੀ ਆ, ਤੇ ਇਹ ਘਰ ਦਾ ਬਣਿਆ ਗੁੜ ਆ, ਜੇ ਆਪਾਂ ਨੂੰ ਬਾਹਰੋਂ ਪੰਜਾਹ ਮਿਲਦਾ ਤੇ ਜੇ ਆਪਾਂ ਸੌ ਵੀ ਮਿਲਦਾ, ਉਹ ਇੱਕ ਓਰੀਜਨਲ ਆ, ਇੱਕ ਸਰੀਰ ਲਈ ਵੀ ਸਹੀ ਆ, ਚਾਹ ਵਗੈਰਾ ਵੀ ਆਪਾਂ ਵਧੀਆ ਬਣਦੀ ਆ। ਤੇ ਹੁਣ ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਵੇ ਤਾਂ ਪਿੰਡ ਜਲਾਲਦੀਵਾਲ ਨੇੜੇ ਰਾਏਕੋਟ, ਜਲਾਲਦੀਵਾਲ ਪਿੰਡ ਪੈਂਦਾ ਜੀ। ਰਾਏਕੋਟ ਤੋਂ ਆਪਾਂ ਬਰਨਾਲੇ ਨੂੰ ਜਾਂਦੇ ਹਾਂ, ਸੱਜੇ ਪਾਸੇ ਪੰਜ ਕਿਲੋਮੀਟਰ ਤੇ ਜਲਾਲਦੀਵਾਲ ਪੈਂਦਾ। ਅੰਕਲ ਸਿੰਘ ਦਾ ਅੰਕਲ ਜੀ ਦਾ ਨਾਮ ਹੈਗਾ ਗੁਰਮੇਜ ਸਿੰਘ। ਤੇ ਅੰਕਲ ਨੰਬਰ ਬੋਲ ਦਿਓ ਆਪਣਾ ਮੋਬਾਈਲ ਨੰਬਰ।
ਅਠਾਨਵੇਂ ਇੱਕ ਤਰਤਾਲੀ ਇਕਾਹਠ ਨੌ ਸੌ ਚਾਰ।
ਅਠਾਨਵੇਂ ਇੱਕ ਤਰਤਾਲੀ ਤਰਤਾਲੀ ਇਕਾਹਠ ਇਕਾਹਠ ਨੌ ਸੌ ਚਾਰ।
ਹਾਂਜੀ ਹਾਂਜੀ, ਇਕਾਹਠ ਨੌ ਸੌ ਚਾਰ।
ਵਾ ਸਕਰੀਨ ਤੇ ਵੀ ਚਲਾਵਾਂਗੇ। ਜੇ ਕਿਸੇ ਨੇ ਇਹ ਖੇਤੀਬਾੜੀ ਨੌਲੇਜ ਵੀ ਲੈਣੀ ਹੈ, ਜਾਣਕਾਰੀ ਵੀ ਲੈਣੀ, ਉਹ ਵੀ ਕਾਲ ਕਰ ਸਕਦਾ। ਜੇ ਕਿਸੇ ਨੇ ਆਪਣਾ ਗੁੜ ਵਗੈਰਾ ਖਰੀਦਣਾ ਗਾ, ਘਰ ਦਾ ਬਣਿਆ ਗੁੜ ਆ, ਤੇ ਤੁਸੀਂ ਖਰੀਦ ਸਕਦੇ ਹੋ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਵਧੀਆ ਤੋਂ ਵਧੀਆ ਵੀਡੀਓ ਲਿਆਉਂਦੇ ਰਹੀਏ ਤਾਂ ਹਰੇਕ ਦੇ ਜਾਣਕਾਰੀ 'ਚ ਵਾਧਾ ਹੁੰਦਾ ਰਹੇ। ਧੰਨਵਾਦ ਜੀ, ਧੰਨਵਾਦ।
ਓਕੇ ਜੀ, ਧੰਨਵਾਦ ਜੀ।